ਇਕ ਓ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹ ਜੀ ਦਸਵੀਂ ਚੌਪਈ ਪੰਨਾ 15 ਜਸ ਕਾ ਕਾਟਾ ਸੇਸਾ ਸ੍ਰੀ ਅਸਕੇਤ ਜਗਤ ਕੇ ਈਸਾ ਪਹੁਪਨ ਬ੍ਰਿਸ਼ਟ ਗਗੰਤੇ ਭਈ ਸਭਿ ਨਾਨ ਬਦਾਜ ਦੇ ਤਨ ਤਨ ਲੋਗ ਗਨ ਕੇ ਰਾਜਾ ਦੁਸ਼ਟਨ ਦਾ ਗਰੀਬਨ ਵਾਜਾ ਅਖਲ ਭਵਨ ਕੇ ਸਿਰਜਨ ਹਾਰੇ ਦਾ ਜਾਨ ਮਹਿਲੋ ਬਾਰੇ ਕਬਇ ਬਾਚ ਬੇੰਤੀ ਚਉ ਪਈ ਹਮਰੇ ਕਰੋ ਹਾਦਰ ਛਾ ਪੂਰਨ ਜਿਤ ਕੀ ਛਾ ਤਵ ਚਰਨ ਨਮਦਰੇ ਹਮਾਰਾ ਆਪਨਾ ਜਾਣ ਕਰੋ ਪਰਤ ਪਾਰਾ ਹਮਰੇ ਦੁਸ਼ਟ ਸਬੈ ਤੁਮ ਘਾਵੋ ਆਪ ਹਾਦੇ ਮੋਹੇ ਬਚਾਵੋ ਸੁਖੀ ਬਸੈ ਮੋਰ ਪਰਿਵਾਰਾ ਸੇਉਗ ਸੇਕ ਸਬੈ ਕਰਤਾਰਾ ਮੋਰ ਛਾ ਨਿਜ ਕਰ ਦੇ ਕਰਿਆ ਹੈ ਸਭ ਬੈਰਨ ਕੋ ਆਤ ਸੰਗ ਰਿਆ ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੇ ਰਹਿ ਪਿਆਸਾ ਤਮਹਿ ਛਾੜ ਕੋਈ ਅਵਰ ਨਾ ਦਿਆਉ ਜੋ ਵਰ ਚਾਹ ਸੋ ਤੁਮ ਤੇ ਪਾਉ ਸਿਉਕ ਸਿਉਕ ਹਮਾਰੇ ਤਾਰਿਆ ਤਨ ਤਨ ਸਤਰ ਹਮਾਰੇ ਮਰੀਆ ਹੈ ਆਪ ਹਾਧੇ ਮੁਝੇ ਬਰਿਆ ਹੈ ਮਰਨ ਕਾਲ ਕਾ ਤਰਾਸਨ ਵਰਿਆ ਹੋ ਜੋ ਸਦਾ ਹਮਾਰੇ ਪਛਾ ਸਰੀਆ ਤੋ ਜਿਉ ਕਰਿ ਹੋ ਰੱਛਾ ਰਾਖਿ ਲਿਓ ਮਹਾਰਕਨ ਹਾਰੇ ਸਾਇਬ ਸੰਤ ਸਾਇ ਪਿਆਰੇ ਜਨ ਬੰਦ ਦਿਸਟਨ ਕੇ ਹੰਤਾ ਤਮਾ ਪਰੇ ਚਤੁਰ ਦਸ ਕੰਥਾ ਕਾਲ ਪਾਏ ਬ੍ਰਹਮ ਬਪਤਰਾ ਕਾਲ ਪਾਏ ਸਿਵ ਜੋਤਰਾ ਕਾਲ ਪਾਏ ਕਰ ਬਿਸਨ ਬਰਗਾਸਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਿਵ ਕੀਓ ਬੇਦਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵਦਾਤ ਜਚਨ ਪਜਾਇਓ ਆਦੰਤ ਕੇ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰਤ ਸਿ ਕੋ ਹਮਾਰੇ ਸਕਲ ਪ੍ਰਜਾ ਜਿਨ ਅਪ ਸਵਾਰੇ ਸਭ ਗਣ ਕੋ ਸੁਖ ਦਿਓ ਸਤਰਨ ਕੋ ਪਲ ਮੋਹ ਬਦਕਿਓ ਘੜ ਘੜ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜਿ ਟਿ ਟਿ ਤੇ ਕੁੰਟ ਰਸਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਭੋਲਾ ਸੰਤਨ ਦੁਖ ਪਾਏ ਦੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਘੜ ਘੜ ਕੇ ਪੜ ਪੜ ਕੀ ਜਾਨੈ nablaod karak kara kar tara praja tarat tab de apara jab aakar karta kabo tum mai milta de tarsabo jeete badana srisht sab tarai aap apne booj uchare tum sabhi hit rehat niralam janat ved phedar alam niranka nirbaka nirlambh aad neel anhad sambh ਤਾ ਕਾ ਮੂੜ ਚਾਰਤ ਭੇਦਾ ਜੋ ਕੋ ਭੇਉ ਨਾ ਪਾਵਤ ਬੇਦਾ ਤਾ ਕੋ ਕਰਪਾ ਨਨ ਮੰਨਤ ਮਹਾ ਮੂੜ ਕਚ ਭੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸੇਵਾ ਨਿਰੰਕਾਰ ਕਾ ਚਿੰਤਨਹਿ ਭੇਵਾ ਆਪ ਆਪਣੀ ਬੁੱਧ ਹੈ ਜੇਤੇ ਵਰਨਤ ਭਿੰਨ-ਭਿੰਨ ਤੋ ਹੇ ਤੇਤੇ ਤਮਰਾ ਲਖਾ ਨ ਜਾਏ ਪਸਾਰਾ ਕਹਿ ਬਿ ਸਜਾ ਪ੍ਰਤਮ ਸੰਸਾਰਾ ਇਕ ਰੂਪਨੁ ਪਸੁਰੂਪਾ ਰੰਗ ਪਿਉ ਰਵ ਕਿਹ ਭੋਪਾ ਅੰਡ ਜਿਰਜ ਸਿਤਜ ਕਿੰਨੀ ਉਤਪਜ ਖਾਨ ਬਹਰ ਚ ਦਿਨੀ ਕਉ ਫੋਲ ਰਾਜਾ ਬੈਠਾ ਕਉ ਸਿਮਟ ਭਇ ਸੰਕਰ ਗਠਾ ਸਿਗਰੇ ਸ੍ਰਿਸ਼ਟ ਦਿਖਾਇ ਚੰ ਭਵ ਆਜ ਗਾਦ ਸਰੂਪ ਸਿਯੰ ਭਵ ਅਵਰਚਾ ਮੇਰੇ ਤਮ ਕਰੋ ਸੇਖੋ ਬਾਰਾ ਸਿਕ ਸੰਘਰੋ दुष्ट दते उत्त्वट उत्पाता सकल मलेश क्रूरन काता जस्त जो तव सरनी परे तिनके दुष्ट दुक्त मरए पुरख जोन भग भरे तिहारे तिनके तम्मा संकट सब तारए जो कल को इक बारता है ताके का निकट ने है रक्षा होए तें सब काल दुष्ट अदृष्ट त्रयंत काल ਕਿਰਪਾ ਦ੍ਰਿਸ਼ਟ ਤਨ ਜਾਇ ਨਿ ਹਰਿਓ ਤਾ ਕੇ ਤਾਪ ਤਨ ਕ ਮੈਂ ਹਰਿਓ ਹਰਿਤ ਸਦ ਘਰਮ ਸਭ ਹੋਏ ਦੁਸ਼ਟ ਛਾਸ ਸਕੇ ਨ ਕੋਈ ਇਕ ਬਾਰ ਜਿੰਤ ਮੈਂ ਸੰਭਾਰਾ ਕਾਲ ਫਾਂਸ ਤੇ ਤਾਹਿ ਬਾਰਾ ਜਿੰਦਰ ਨਾਮ ਧਿਆਰੋ ਕਹਾ ਦਰ ਦੁਸ਼ਟ ਡੋਕ ਤੇ ਰਹਾ ਖੜਕੇ ਤੇ ਮੈਂ ਸ਼ਰਨ ਤੇ ਹਾਰੀ ਆਪ ਹਾਦੇ ਲਿਓ ਬਾਰੇ ਸਰਵ ਧਰਮ ਹੋ ਸਹਾਈ ਦੁਸ਼ਟ ਦੋਖ ਤੇ ਲੋ ਬਚਾਈ ਕਿਰਪਾ ਕਰੇ ਹਮ ਪਰ ਜਗ ਮਾਤਾ ਗਰੰਤ ਕਰਾ ਪੂਰਨ ਸਭ ਰਾਤਾ ਕਿਲਵਖ ਸਕਲ ਦੇਹ ਕੋ ਹਰਤਾ ਦੁਸ਼ਟ ਦੋਖਨ ਕੋ ਛਾ ਕਰਤਾ ਸਿਰ ਅਤੋ ਜਾਪੈ ਦਿਆਲਾ ਪੂਰਨ ਕਰਾ ਗਰੰਤ ਤਕਾਲਾ ਮਨ ਬਾਂਚਤ ਫਲ ਪਾਵੇ ਸੋਈ ਦੋਖਨਾਂ ਤੇ ਸੇ ਬਿਆਪਦ ਕੋ ੜਲਾ ਸੋਨੇ ਗੰਗ ਦੋ ਜਾਇ ਸ੍ਰਿਸ਼ਣ ਪਾਵੇ ਸੁਨੈ ਮੂੜ ਚਿਤ ਲਾਏ ਚਤਰਤਾਵੇ ਦੋਗ ਦਰਦ ਭਾ ਨਿਕਟ ਨਾ ਤਿੰਨ ਨਰ ਕਹਿ ਰਾ ਹਉ ਜੋ ਜਾਕੀ ਇੱਕ ਬਾਰ ਚੌਪੇ ਕੋ ਕਹ ਚੋਪਈ ਸੰਬਤ 17 ਸਾਜ ਪਨੇਜੇ ਅਰਧ ਸਾਸਪੰਥੀਨ ਕਹਿ ਜਾਏ ਭਾਦਰਵ ਸਦੀ ਅਸ਼ਟਮਿਰ ਵਾਰਾਂ ਤੀਰ ਸਤਤ ਰੁਗਰੰਸ ਧਾਰਾ ਇਹ ਸ੍ਰੀ ਚਤਰੋਪਖੇ ਅਨੰਤ ਰਿਆ ਚਤਰੇ ਮੰਤਰੀ ਪੋਬ ਸੰਬੰਧੇ ਚਾਰਜ ਪਾਂਚ ਰਿਤ ਰਸਮਾਪਤ ਮਸਤ ਸਭ ਮਸਤ ਅਭ ਜੁੰਗਾ ਦਹਰਾ ਦਾ ਜਾਣ ਕਰ ਦਾਸ ਪਰ ਕੀ ਜੇ ਕਿਰਪਾ ਫਾਰ ਆ ਭਾਦੇ ਰਾਖ ਮੋਹੇ ਮਨ ਕਰਮ ਬਚਨ ਵਿਚਾਰ ਚੋਪਈ ਮੈ ਨੰਗਨੇ ਸੇ ਪ੍ਰਥਮ ਨਾਉ ਕ੍ਰਿਸ਼ਨ ਵਿਸ਼ਨੂੰ ਕਬੂ ਨਾ ਤੇ ਆਉ ਕਾਂਸਨਹਿ ਪਹਿਚਾਨਾ ਤਿੰਸੋ ਲਿਵ ਲਾਗੀ ਮੋਰੀ ਪਾਗੇਨ ਸੋ ਮਹਾਂਕਾਰਜ ਰਖਵਾਰ ਹਮਾਰੋ ਮਹਲੋ ਮੈਂ ਕਿੰਕਰ ਥਾਰੋ ਆਪਣਾ ਜਾਣ ਕਰੋ ਰਖਵਾਰ ਬਾਹੇ ਗਹੇਗੀ ਲਾਜ ਵਿਚਾਰ ਆਪਣਾ ਜਾਨਮ ਜੇ ਪ੍ਰਤਪਰੀਐ ਚੰਚੰ ਸਤਰ ਹਮਾਰੇ ਮਰੀਐ ਦੇਖ ਦੇਖ ਜਗ ਮੈਂ ਦੋ ਚਲੇ ਰਾਗ ਮੋਹਿ ਔਰ ਨੰਦ ਲੈ ਤੁਮ ਮੰਮ ਕਰੋ ਸਦਾ ਪਰਦਬਾਰਾ ਤੁਮ ਸਾਹਿ ਮੈਂ ਦਾਸ ਦਿਹਾਰਾ ਜਾਨ ਆਪਣ ਨਾਮ ਜੈਨਵਾਜ ਆਪ ਕਰੋ ਹਮਰੇ ਸਭ ਕਾਜ ਤੁਮੋ ਸਭ ਰਾਜਨ ਕੇ ਰਾਜ ਆਪੇ ਆਪ ਗਰੀਬ ਨਵਾਜਾ ਦਾਸ ਜਾਣ ਕਾ ਕਿਰਪਾ ਕਰੋ ਮੋਹਿ ਹਾਰ ਪਰਾਮੇ ਆਂ ਦਵਾਰ ਤੋਹੇ ਆਪਣਾ ਜਾਣ ਕਰੋ ਪਰਦਬਾਰਾ ਤੁਮ ਸਾਹਿ ਮੈਂ ਕਿੰਗਰਥਾਰਾ ਦਾ ਜਾਣਦੇ ਹੱਥ ਬਰ ਹਮਰੇ ਸਭ ਬੈਰੀ ਸੰਘਾਰੋ ਪ੍ਰਥਮ ਤਰੋ ਭਗਵਤ ਗੋ ਧਿਆਨਾ ਬਹੁਰ ਕਰੋ ਅੰਕ ਬਿਤਾ ਬਿਜਨਾਨਾ ਕ੍ਰਿਸ਼ਨ ਜਥਾ ਮ ਜਿਤਰ ਚਰ ਚੂਕ ਹੋਏ ਕਬਲੇ ਹੋ ਸੁਧਾਰੋ ਕਬਿਵਾਚ ਦੋਹਰਾ ਜੋ ਨਿਜ ਪ੍ਰਭ ਮੋ ਸੁ ਕਾਹ ਸੋ ਕਹ ਹਾਂ ਜਗ ਮਾਹੇ ਜੋ ਤੇ ਪ੍ਰਭ ਕੋ ਧਿਆਏ ਹੈ ਅੰਤ ਸੁਰਗ ਜਾਹੇ ਦੋਹਰਾ ਹਰ ਹਰ ਜਨ ਦਏ ਕੈ ਬਿਬ ਵਿਚਾਰ ਗਛਨਾ ਹੈ ਜਲ ਦੇ ਉਜੇ ਤਰੰਗ ਜਿਹਾ ਜਲ ਹੀ ਵਿਖੇ ਸਮਾਇ ਦੋਹਰਾ ਜਬ ਆਇਸ ਪ੍ਰਭ ਕੋ ਭਇਓ ਜਨਮ ਤਰਾ ਜਗ ਆਏ ਹਮੇ ਗਦਾ ਸੰਛਿਪਤੇ ਸਭ ਹੁ ਕਾਤ ਸੁਨਾਏ ਕਬਵਾਚ ਦੋਹਰਾ ਠਾंड ਭਇਓ ਮੈਂ ਜੋਰ ਕਰ ਹਮ ਬਚਨ ਖਾਂ ਸਰਨ ਆਏ ਪੰਤ ਚਲੇ ਦਵ ਜਗਤ ਮੈਂ ਜਪਤਮ ਕਰੋ ਸਹਾਏ ਦੋਹਰਾ ਜੇ ਜੇ ਤਮਰੇ ਧਿਆਨ ਕੋ ਨਿਰਤੋਠ ਧਿਆਇ ਸੰਤ ਅੰਤ ਲਹੇਂਗੇ ਮੁਕਤ ਫਲ ਪਾਵਹਿਗੇ ਭਗਵੰਤ ਦੋਹਰਾ ਕਾਲਪੁਰ ਕੇ ਦੇਹ ਮੋ ਕੋਟਕ ਬਿਸਨ ਮਹੈਸ ਕੋ ਰੇਂਦਰ ਬ੍ਰਹਮਾ ਕੇ ਤੇ ਰਵ ਸਸ ਕਰੋੜ ਜਲੇਸ ਦੋਹਰਾ ਰਾਮ ਕਥਾ ਜੁਗ ਜਗ ਟਲ ਸਭ ਕੋਈ ਭਾਗਤ ਨੇਤਾ ਸੁਗ ਬਾਸ ਸੁਗ ਬੁਰ ਕਰਾ ਸਗਰੀਪੁਰੀ ਸਮੇਤ ਚਉਪੈ ਜੋ ਕਥਾ ਸੁਨੀ ਅਰਗਾਵੈ ਦੁਗ ਪਾਪ ਤੇ ਨਿੰਗਟ ਨਾ ਆਵੈ ਬਿਸਨ ਭਗਤ ਕੇ ਫਲ ਹੋਈ ਆਦ ਬਿਆਚ ਵਸ ਸਕੈ ਨ ਕੋਈ ਸੰਬਤ ਸਤਰ ਸਜ ਬਚਾਵਨ ਹਾੜਵ ਦੀ ਪ੍ਰਥਮ ਤ ਸੁਖ ਦਾਵਨਾ ਤਾ ਪ੍ਰਸਾਦ ਕਰ ਗ੍ਰੰਥ ਸੁਧਾਰਾ ਭੋਲ ਪਰੇ ਲੋਹ ਲਿਓ ਸੁਧਾਰਾ ਦੋਹਰਾ ਨੈਦਰ ਤੋਂ ਕੇ ਚਰਨ ਤਰ ਸਤਿਦ੍ਰਵ ਤੀਰਤ ਰੰਗ ਸਰੀ ਭਗਵਦ ਪੂਰਨ ਕਿਉ ਰਗਭਰ ਕਥਾ ਪ੍ਰਸੰਗ ਸਾਧ ਸਹਜਾ ਨਹੀਂ ਬਾਸ ਬਾਦ ਵਿਬਾਦ ਗਰੰ ਸਗਲ ਪੂਰਨ ਕਿਉ ਭਗਵਦ ਕਿਰਪਾ ਪ੍ਰਸਾਦ ਸਵਈਆ ਪਾਏ ਗਏ ਜਬ ਤੇ ਤੁਮਰੇ ਤਪ ਤੇ ਕਉ ਆਖ ਖਰੇਨੀ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਹੈ ਮਦੇਕ ਨਾ ਮਾਨਿਓ ਸੰਮਰਤ ਸਾਸਤਰ ਵੇਦ ਸਬੈ ਬੋ ਭੇਦ ਕੈ ਹਮ ਇਕ ਨਾ ਜਾਣਿਓ ਸਿਰਿ ਅਸ ਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਹਿ ਬਖਾਨਿਓ ਅੰਧਹਰਾ ਸਗਲ ਦੁਆਰ ਕੋ ਛਾੜਕੈ ਗਇ ਹੋ ਤੁਹਾਰ ਦੁਆਰ ਬਾਹੇ ਗਹੇ ਕੀ ਲਾਜ ਆਸ गोविंदास्तुहार सगले द्वार ਕੋ ਛਾਡ ਕੇ ਗਹੋ ਤੁਹਾਰੋ ਦਵਾਰ ਬਾਹੇ ਗਹੇ ਕੀ ਲਾਜ ਆਸ गोविंदास्तुहार